ਜਿਹੜਾ ਬੰਦਾ ਪ੍ਰਾਈਮ ਮਿਨਿਸਟਰ ਨਾਲ ਜਾ ਕੇ ਬਹਿੰਦਾ ਹੈ, ਕੰਗਣਾ ਰਣੌਤ ਦੀ ਚੀਕ ਨਿਕਲ ਗਈ, ਉਹ ਵਿਚਾਰੀ ਐਮਪੀ ਵੀ ਬਣ ਗਈ, ਉਹਨੂੰ ਸੱਦਿਆ ਨਹੀਂ ਉਹਨਾਂ ਨੇ, ਅਗਲਾ ਨਾਲ ਜਾ ਕੇ ਬਹਿ ਗਿਆ।
ਬਿਲਕੁਲ ਬਿਲਕੁਲ।
ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੀ ਰੈਪਰੈਜ਼ੈਂਟੇਸ਼ਨ ਵੱਡੀ ਹੋਵੇ ਜਾਂ ਸਿਰਫ ਸਿੰਗ ਫਸਾਉਣੇ ਆ? ਅਸੀਂ ਆਪਦੇ ਹੱਕਾਂ ਦੀ ਗੱਲ, ਅੱਜ ਪੰਜਾਬ ਯੂਨੀਵਰਸਿਟੀ ਦੇ Senate ਖਤਮ ਕਰਕੇ ਉਹਨਾਂ ਨੇ ਸਿੱਧਾ ਵੀਸੀ ਦੇ ਅੰਡਰ ਬਾਡੀ ਕਰਤੀ।
ਬਿਲਕੁਲ।
ਕੌਣ ਬੋਲਿਆ ਯਾਰ? ਕੱਲੇ Diljit ਬਾਰੇ ਬੋਲੀ ਜਾਂਦੇ ਹੋ, ਬੋਲੋ ਨਾ। ਅੱਜ ਉੱਠੋ ਕਿ ਤੁਹਾਨੂੰ ਜਿਵੇਂ ਇੱਕ ਇੱਕ ਕਰਕੇ ਮਾਰਿਆ ਜਾ ਰਿਹਾ, ਉਹਦੇ 'ਚ ਇੱਕ ਹੋਰ ਕਿੱਲ ਠੋਕਤਾ ਅਗਲਿਆਂ ਨੇ, ਤੁਹਾਡੀ ਕਬਰ ਤੇ, ਕੌਫਿਨ ਤੇ ਇੱਕ ਹੋਰ ਕਿੱਲ ਠੋਕਿਆ ਵੀ ਆਹ ਲਓ ਤੁਹਾਡੀ ਯੂਨੀਵਰਸਿਟੀ ਲੈ ਲਈ। Punjab University ਜਿਹੜੇ ਚੰਡੀਗੜ੍ਹ ਦਾ ਦਾਅਵਾ ਪੇਸ਼ ਕਰਦੇ ਆ ਕਿ ਸਾਡਾ ਹੈ, ਜਿਹੜੇ ਚੰਡੀਗੜ੍ਹ ਦਾ ਕਹਿੰਦੇ ਆ ਕਿ ਸਾਡੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਜਿਹੜੀ Punjab University ਸਾਡੀ Punjab University ਹੈ, ਜਿਹਦੀਆਂ Senate ਦੀਆਂ ਚੋਣਾਂ ਡੈਮੋਕ੍ਰੈਟਿਕਲੀ ਹੋ ਕੇ ਅਸੀਂ ਜਿਹੜੇ ਪੜ੍ਹੇ ਆ, ਮੈਂ ਪੜ੍ਹਿਆ, ਤੁਸੀਂ ਪੜ੍ਹੇ ਹੋ Punjab University ਦੇ ਵਿੱਚ, ਸਾਡੇ ਮਿੱਤਰ ਪੜ੍ਹੇ ਆ, ਮੇਰੇ ਫਾਦਰ ਮੇਰੇ ਮਦਰ ਪੜ੍ਹੇ ਆ, ਉਹਨਾਂ ਦੀਆਂ ਵੋਟਾਂ ਪੈਂਦੀਆਂ ਸੀ, ਅਸੀਂ ਸੈਨੇਟਰ ਚੂਜ਼ ਕਰਦੇ ਸੀ, ਉਹ ਜਾ ਕੇ ਗਵਰਨਿੰਗ ਬਾਡੀ ਚਲਾਉਂਦੇ ਸੀ ਤੇ ਯੂਨੀਵਰਸਿਟੀ ਚੱਲਦੀ ਸੀ। ਅੱਜ ਸਿੱਧੀ ਉਹ ਦਿੱਲੀ ਦੇ ਹੱਥ 'ਚ ਚਲੀ ਗਈ। ਕੀ ਕਰ ਲਿਆ ਓਏ ਤੁਸੀਂ? ਦੂਜੇ ਇੱਕ ਦਿਨ ਉੱਠਦਾ ਕੋਈ ਨਾ ਕੋਈ Diljit, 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 Diljit।